ਅੱਜ ਕੱਲ੍ਹ ਉਹ ਗੱਤਕਾ ਰਹਿ ਹੀ ਨਹੀਂ ਗਿਆ, ਇਹ ਤਾਂ ਬਾਜੀਗਰੀ ਬਣ ਗਈ ਆ, ਕਿਉਂਕਿ ਇਹ ਸਟੰਟਬਾਜ਼ੀ ਹੋ ਗਈ ਆ।
ਕਿਸੇ ਸ਼ਾਇਰ ਨੇ ਬੜਾ ਵਧੀਆ ਲਿਖਿਆ ਸੀ, ਜਿਹੜੇ ਮਕਾਨ ਦੀ ਨੀਂਹ ਕਮਜ਼ੋਰ ਹੋਵੇ ਉਹ ਘੜੀ ਵੀ ਨਹੀਂ ਤੇ ਪਲ ਵੀ ਨਹੀਂ।
ਹੂੰ। ਜੀ ਬਿਲਕੁਲ।
ਜਿਹੜੀ ਬੱਕਰੀ ਸ਼ੇਰ ਦੇ ਮੂੰਹ ਵਿੱਚ ਹੋਵੇ ਉਹਦਾ ਮਾਸ ਵੀ ਨਹੀਂ, ਉਹਦੀ ਖੱਲ ਵੀ ਨਹੀਂ।
ਵੀ ਖੱਲ ਵੀ ਨਹੀਂ ਜੀ।
ਤੇ ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋਵੇ ਨਾ, ਉਹਦੇ ਪੱਤੇ ਵੀ ਨਹੀਂ ਤੇ ਉਹਦੇ ਫਲ ਵੀ ਨਹੀਂ।
ਹੂੰ। ਫਲ ਵੀ ਨਹੀਂ,
ਤੇ ਜਿਹੜੀ ਕੌਮ ਆਪਣਾ ਇਤਿਹਾਸ ਭੁੱਲ ਜਾਵੇ ਉਹ ਅੱਜ ਵੀ ਨਹੀਂ, ਉਹ ਕੱਲ੍ਹ ਵੀ ਨਹੀਂ।
ਉਹ ਅੱਜ ਵੀ ਨਹੀਂ ਤੇ ਕੱਲ੍ਹ ਵੀ ਨਹੀਂ। ਇੱਕ ਛੋਟਾ ਜਿਹਾ ਬੱਚਾ, ਮੇਰੇ ਖਿਆਲ ਨਾਲ ਵੱਧ ਤੋਂ ਵੱਧ ਚਾਰ ਪੰਜ ਸਾਲ ਦਾ ਬੱਚਾ ਹੋਣਾ, ਉਹਨੂੰ ਬਰਫ਼ ਦੀ ਸਿੱਲੀ 'ਤੇ ਲਟਾ ਕੇ ਉਹਦੇ ਉੱਪਰ ਕੱਚ ਤੋੜਿਆ ਜਾ ਰਿਹਾ ਆ, ਉਹਦੇ ਲੱਕ 'ਤੇ ਰੱਖ ਕੇ ਨਾਰੀਅਲ ਤੋੜੇ ਜਾ ਰਹੇ ਆ, ਗਿੱਟੇ 'ਤੇ ਰੱਖ ਕੇ ਨਾਰੀਅਲ ਤੋੜੇ ਜਾ ਰਹੇ ਆ, ਠੀਕ ਹੈ ਜੀ, ਉਹਦੀ ਅੱਖਾਂ 'ਚ ਲੂਣ ਪਾਇਆ ਜਾ ਰਿਹਾ।
ਅਸੀਂ ਮਤਲਬ ਬਰਫ਼ ਦੇ ਉੱਤੇ ਲੰਮੇ ਪੈ ਕੇ ਨਾਲੇ ਸੰਗਤ ਨੂੰ ਦੱਸਦੇ ਹਾਂ ਕਿ ਸਾਡੀ ਕੌਮ ਦਾ ਇਤਿਹਾਸ ਆ, ਸਾਡੀ ਕੌਮ ਨੇ ਕੁਝ ਹੋਇਆ ਸੀ, ਆਪਣੇ ਪਿੰਡੇ ਤੇ ਹੰਢਾ ਕੇ ਦਿਖਾਉਂਦੇ ਹਾਂ। ਹੁਣ ਜ਼ਾਲਮਾਂ ਨੇ ਡਰਿੱਲ ਮਸ਼ੀਨਾਂ ਨਾਲ ਅੱਖਾਂ ਕੱਢ ਦਿੱਤੀਆਂ, ਅੱਖਾਂ ਦੇ ਵਿੱਚ ਲੂਣ ਪਾਉਂਦੇ ਸੀਗੇ, ਗੱਡੀਆਂ ਨਾਲ ਬੰਨ੍ਹ ਕੇ, ਮੋਟਰਸਾਈਕਲਾਂ ਨਾਲ ਬੰਨ੍ਹ ਕੇ ਸਾਡੇ ਬੇਕਸੂਰ ਨੌਜਵਾਨ ਦੇ ਦੋ ਦੋ ਫਾੜ ਕੀਤੇ ਹੋਏ ਨੇ। ਉਹਨਾਂ ਦੇ ਖਾਣੇ 'ਚ ਕੱਚ ਮਿਲਾ ਕੇ ਜ਼ਬਰਦਸਤੀ ਕੱਚ ਖਵਾਉਂਦੇ ਸੀ। ਮਤਲਬ ਐਸਾ ਜ਼ੁਲਮ ਜਿਹੜਾ ਸਾਡੀ ਕੌਮ ਦੇ ਯੂਥ ਨੂੰ ਜਾਂ ਸਾਡੀ ਕੌਮ ਨੂੰ ਨਹੀਂ ਪਤਾ। ਉੱਨੀ ਸੌ ਚੁਰਾਸੀ ਤੋਂ ਬਾਅਦ ਬੜੇ ਬੇਕਸੂਰ ਨੌਜਵਾਨ ਵੀਰਾਂ ਨਾਲ, ਬੇਕਸੂਰ ਬੱਚਿਆਂ ਨਾਲ, ਬੇਕਸੂਰ ਭੈਣਾਂ ਨਾਲ ਹੋਇਆ, ਉਹ ਅਸੀਂ ਸਾਰਾ ਕੁਝ ਆਪਣੇ ਪਿੰਡੇ ਤੇ ਹੰਢਾ ਕੇ ਦਿਖਾਉਂਦੇ ਹਾਂ।
ਗੱਤਕੇ ਨੂੰ ਯੁੱਧ ਦਾ ਯੁੱਧ ਕਲਾ ਹੈ ਸਾਡੀ ਇਹ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਪਰ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਜਦੋਂ ਨਗਰ ਕੀਰਤਨ ਨਿਕਲਦੇ ਨੇ ਜਾਂ ਜਦੋਂ ਵੀ ਕੋਈ ਦਿਨ ਤਿਉਹਾਰ ਆਉਂਦਾ ਆ, ਗੱਤਕੇ ਦੀ ਪ੍ਰਦਰਸ਼ਨੀ ਲੱਗਦੀ ਆ, ਜਿਵੇਂ ਤੁਸੀਂ ਵੀ ਬਾਹਰ ਇੰਟਰਨੈਸ਼ਨਲ ਲੈਵਲ 'ਤੇ ਗੱਤਕਾ ਖੇਡ ਕੇ ਆਏ ਹੋ ਹੈ ਨਾ, ਤਾਂ ਉਹਦੇ ਵਿੱਚ ਅਕਸਰ ਸਟੰਟਬਾਜ਼ੀ ਕੀਤੀ ਜਾਂਦੀ ਆ, ਠੀਕ ਆ। ਅਤੇ ਵੀਰ ਇਕਬਾਲ ਸਿੰਘ ਨੇ ਕਿਹਾ ਸੀ, ਕਹਿੰਦਾ ਅੱਜ ਕੱਲ੍ਹ ਉਹ ਗੱਤਕਾ ਰਹਿ ਹੀ ਨਹੀਂ ਗਿਆ, ਇਹ ਤਾਂ ਬਾਜੀਗਰੀ ਬਣ ਗਈ ਆ, ਕਿਉਂਕਿ ਇਹ ਸਟੰਟਬਾਜ਼ੀ ਹੋ ਗਈ ਆ। ਇਹਦੇ ਬਾਰੇ ਆਪ ਜੀ ਦਾ ਕੀ ਵਿਚਾਰ ਹੈ? ਕਿਉਂਕਿ ਮੈਂ ਖੁਦ ਕੱਲ੍ਹ ਪਰਸੋਂ ਮੈਂ ਇੱਕ ਵੀਡੀਓ ਦੇਖੀ ਸੀ, ਉਹਦੇ 'ਚ ਕੀ ਆ, ਇੱਕ ਛੋਟਾ ਜਿਹਾ ਬੱਚਾ, ਮੇਰੇ ਖਿਆਲ ਨਾਲ ਵੱਧ ਤੋਂ ਵੱਧ ਚਾਰ ਪੰਜ ਸਾਲ ਦਾ ਬੱਚਾ ਹੋਣਾ, ਉਹਨੂੰ ਬਰਫ਼ ਦੀ ਸਿੱਲੀ 'ਤੇ ਲਟਾ ਕੇ ਉਹਦੇ ਉੱਪਰ ਕੱਚ ਤੋੜਿਆ ਜਾ ਰਿਹਾ ਆ, ਉਹਦੇ ਲੱਕ 'ਤੇ ਰੱਖ ਕੇ ਨਾਰੀਅਲ ਤੋੜੇ ਜਾ ਰਹੇ ਆ, ਗਿੱਟੇ 'ਤੇ ਰੱਖ ਕੇ ਨਾਰੀਅਲ ਤੋੜੇ ਜਾ ਰਹੇ ਆ, ਠੀਕ ਹੈ ਜੀ, ਉਹਦੀ ਅੱਖਾਂ 'ਚ ਲੂਣ ਪਾਇਆ ਜਾ ਰਿਹਾ ਬੱਚੇ ਨੂੰ ਸ ਬਰਫ਼ ਦੇ ਲੰਮੇ ਪਾ ਕੇ। ਉਸ ਤੋਂ ਬਾਅਦ ਚਲੋ ਬੱਚਾ ਜਦੋਂ ਇਹ ਸਾਰਾ ਸਟੰਟ ਹੋ ਜਾਂਦਾ ਹੈ, ਬੱਚਾ ਉੱਠਦਾ ਆ, ਨੱਚਣਾ ਸ਼ੁਰੂ ਆਪਣਾ, ਹਾਂ, ਚੜ੍ਹਦੀ ਕਲਾ 'ਚ ਆ ਜਾਂਦਾ ਫਿਰ ਬੱਚਾ, ਹੈ ਨਾ।
ਤੇ ਚੜ੍ਹਦੀ ਕਲਾ 'ਚ ਆ ਜਾਂਦਾ, ਥਾਪੀਆਂ ਮਾਰਦਾ ਹਨਾ।
ਪਰ ਕਿਤੇ ਨਾ ਕਿਤੇ ਤਾਂ ਇਹਨੂੰ ਬਾਜੀਗਰੀ ਨਾਲ ਜੋੜਿਆ ਜਾਂਦਾ ਅੱਜ ਕੱਲ੍ਹ ਵੀ।
ਦੇਖੋ ਮੈਂ ਤੁਹਾਨੂੰ ਦੱਸਦਾ ਮੈਂ ਤੁਹਾਨੂੰ ਦੱਸਦਾ ਕਲੀਅਰ ਕਰਦਾ।
ਹਾਂਜੀ।
ਦੇਖੋ ਸਵਾਲ ਸਾਰਿਆਂ ਦੇ ਆਪੋ ਆਪਣੇ ਹਨਾ, ਤੇ ਜਵਾਬ ਸੁਣਨਾ ਬਹੁਤ ਜ਼ਰੂਰੀ ਆ।
ਜੀ।
ਹੁਣ ਸਵਾਲ ਤੁਹਾਡਾ ਬਿਲਕੁਲ ਠੀਕ ਆ, ਕਿਉਂਕਿ ਜਿਹਨੇ ਜਿਹੜੀ ਸੰਗਤ ਨੂੰ ਨਹੀਂ ਪਤਾ, ਇਹ ਸਵਾਲ ਉਹਨਾਂ ਲਈ ਆ।
ਜੀ।
ਦੇਖੋ ਕਿ ਕਹਿੰਦੇ ਆ ਕਿ ਜਿਹੜੀ ਕੌਮ ਆਪਣਾ ਇਤਿਹਾਸ ਭੁੱਲ ਜਾਵੇ ਨਾ, ਹੁਣ ਕਿਸੇ ਸ਼ਾਇਰ ਨੇ ਬੜਾ ਵਧੀਆ ਲਿਖਿਆ ਸੀ, ਜਿਹੜੇ ਮਕਾਨ ਦੀ ਨੀਂਹ ਕਮਜ਼ੋਰ ਹੋਵੇ ਉਹ ਘੜੀ ਵੀ ਨਹੀਂ ਤੇ ਪਲ ਵੀ ਨਹੀਂ।
ਜੀ। ਹੂੰ। ਜੀ ਬਿਲਕੁਲ।
ਜਿਹੜੀ ਬੱਕਰੀ ਸ਼ੇਰ ਦੇ ਮੂੰਹ ਵਿੱਚ ਹੋਵੇ ਉਹਦਾ ਮਾਸ ਵੀ ਨਹੀਂ, ਉਹਦੀ ਖੱਲ ਵੀ ਨਹੀਂ।
ਵੀ ਖੱਲ ਵੀ ਨਹੀਂ ਜੀ।
ਤੇ ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋਵੇ ਨਾ, ਉਹਦੇ ਪੱਤੇ ਵੀ ਨਹੀਂ ਤੇ ਉਹਦੇ ਫਲ ਵੀ ਨਹੀਂ।
ਹੂੰ। ਫਲ ਵੀ ਨਹੀਂ,
ਤੇ ਜਿਹੜੀ ਕੌਮ ਆਪਣਾ ਇਤਿਹਾਸ ਭੁੱਲ ਜਾਵੇ ਉਹ ਅੱਜ ਵੀ ਨਹੀਂ, ਉਹ ਕੱਲ੍ਹ ਵੀ ਨਹੀਂ।
ਉਹ ਅੱਜ ਵੀ ਨਹੀਂ ਤੇ ਕੱਲ੍ਹ ਵੀ ਨਹੀਂ।
ਹੁਣ ਉੱਨੀ ਸੌ ਚੁਰਾਸੀ ਤੋਂ ਬਾਅਦ ਜੋ ਸਾਡੀ ਕੌਮ ਨਾਲ ਹੋਇਆ, ਉੱਨੀ ਸੌ ਚੁਰਾਸੀ ਤੋਂ ਬਾਅਦ ਆਪਾਂ ਭੁੱਲ ਨਹੀਂ ਸਕਦੇ।
ਜੀ।
ਉਸ ਤੋਂ ਬਾਅਦ ਜੋ ਸਾਡੀ ਕੌਮ ਤੇ ਕਾਲਾ ਦੌਰ ਚੱਲਿਆ, ਸਾਡੇ ਲੋਕਾਂ ਨੂੰ ਨਹੀਂ ਪਤਾ, ਸਾਡੇ ਯੂਥ ਨੂੰ ਨਹੀਂ ਪਤਾ।
ਹੂੰ।
ਬੇਕਸੂਰ ਜਿਹੜੇ ਸਿਰਾਂ ਤੇ ਪੀਲੇ ਪਰਨੇ ਬੰਨ੍ਹ ਲੈਂਦੇ ਸੀ ਨਾ ਘਰਾਂ 'ਚ ਮੁੰਡੇ, ਮੁੰਡੇ ਵੀ ਕਿਹੜੇ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦੇ ਬੱਚੇ, ਜਿਹੜੇ ਮਤਲਬ ਕੋਈ ਵੀ ਘਰ ਦੇ ਵਿੱਚ ਹਨਾ।
ਹੂੰ। ਹੂੰ। ਮੁੱਛ ਫੁੱਟ ਗੱਭਰੂ ਜਿਹੜੇ ਹਨ।
ਹੁਣ ਤੁਸੀਂ ਦੇਖੋ ਸਾਡੇ ਮਾਝੇ ਏਰੀਆ 'ਚ ਜੰਜ ਨਹੀਂ ਚੜ੍ਹੀ ਕਈ ਸਾਲ, ਕਿ ਮੁੰਡਾ ਹੀ ਨਹੀਂ ਕੋਈ ਰਿਹਾ, ਜੰਜ ਕਿੱਦਾਂ ਚੜ੍ਹਨੀ ਸੀ? ਕਿ ਜ਼ਾਲਮਾਂ ਨੇ ਬੇਕਸੂਰ ਮੁੰਡਿਆਂ ਨੂੰ ਚੁੱਕ ਕੇ ਸ਼ਹੀਦ ਕਰ ਦਿੱਤਾ ਹਨਾ। ਬੜਾ ਜ਼ੁਲਮ ਹੋਇਆ ਜਿਹੜਾ ਆਪਾਂ ਲੋਕਾਂ ਨੂੰ ਤੱਕ ਪਹੁੰਚਣ ਨਹੀਂ ਦਿੱਤਾ ਕੋਈ ਸਰਕਾਰਾਂ ਨੇ ਕਹਿ ਲਓ। ਹੁਣ ਅਸੀਂ ਉਹ ਸਾਰਾ ਕੁਝ ਆਪਣੇ ਪਿੰਡੇ ਤੇ ਹੰਢਾ ਕੇ ਦਿਖਾਉਂਦੇ ਹਾਂ। ਹੁਣ ਤੁਸੀਂ ਬਰਫ਼ ਤੇ ਗੱਲ ਕੀਤੀ ਆ, ਬਰਫ਼ ਦੇ ਉੱਤੇ ਬੀਬੀ ਹੋਈ ਆ ਰੇਸ਼ਮ ਕੌਰ, ਇਤਿਹਾਸ ਦੇ ਵਿੱਚ ਆਉਂਦਾ।
ਜੀ।
ਰੇਸ਼ਮ ਕੌਰ ਦਾ ਕੋਈ ਤੇਰਾਂ ਦਿਨ ਦਾ ਪੁੱਤ ਸੀ। ਇਹ ਜਿਹੜੀ ਘਟਨਾ ਵਾ ਨਾ, ਇਹ ਖਰੜ ਮੋਹਾਲੀ ਵਾਲੀ ਸਾਈਡ ਦੀ ਆ, ਕਿ ਉੱਥੇ ਰੇਸ਼ਮ ਕੌਰ ਦਾ ਤੇਰਾਂ ਦਿਨ ਦਾ ਪੁੱਤ ਸੀ, ਤਾਂ ਜ਼ਾਲਮਾਂ ਨੇ ਰੇਸ਼ਮ ਕੌਰ ਨੂੰ ਫੜ ਲਿਆ ਔਰ ਉਹਨੂੰ ਬਿਲਕੁਲ ਥਾਣੇ ਦੇ ਵਿੱਚ ਬਿਲਕੁਲ ਮੁਲਾਜ਼ਮਾਂ ਨੇ, ਬੰਦਿਆਂ ਨੇ ਉਸ ਸਮੇਂ ਸਾਰੇ ਕੱਪੜੇ ਉਤਾਰ ਕੇ ਨਿਰਵਸਤਰ ਕਰਕੇ ਉਹਨੂੰ ਕੁੱਟਦੇ ਸੀ।
ਅੱਛਾ ਜੀ।
ਕਹਿੰਦੇ ਸੀ ਆਪਣੇ ਘਰ ਵਾਲੇ ਦਾ, ਆਪਣੇ ਹਸਬੈਂਡ ਦਾ ਪਤਾ ਦੱਸ ਕਿੱਥੇ ਆ। ਉਹ ਹੱਥ ਜੋੜਦੀ ਰਹੀ, ਰੋਂਦੀ ਰਹੀ ਕਿ ਮੈਨੂੰ ਨਹੀਂ ਪਤਾ, ਜੇ ਤੁਹਾਨੂੰ ਪਤਾ ਲੱਗੂ ਤਾਂ ਫੜ ਲਿਓ। ਪਰ ਜ਼ਾਲਮ ਨਹੀਂ ਮੰਨੇ, ਕੁੱਟਦੇ ਰਹੇ, ਕੁੱਟਦੇ ਰਹੇ। ਹੁਣ ਇੱਕ ਦਿਨ ਪੂਰਾ ਕੁੱਟਿਆ ਗਿਆ, ਰਾਤ ਵੀ ਕੁੱਟਦੇ ਰਹੇ ਉਹਨੂੰ। ਫਿਰ ਉਹਦੇ ਨਾਲ ਜੋ ਵੀ ਕਰ ਸਕਦੇ ਸੀ ਬਦਸਲੂਕੀ ਸਾਰੀ ਕੀਤੀ ਬੀਬੀ ਰੇਸ਼ਮ ਕੌਰ ਨਾਲ।
ਹੂੰ ਹੂੰ ਹੂੰ।
ਹੁਣ ਉਹਦਾ ਤੇਰਾਂ ਦਿਨ ਦਾ ਪੁੱਤ ਸੀ। ਜ਼ਾਲਮਾਂ ਨੇ ਕੀ ਕੀਤਾ ਕਿ ਬਰਫ਼ ਦਾ ਇੱਕ ਸੱਚਾ ਲਿਆ ਔਰ ਉਹਦੇ ਤੇਰਾਂ ਦਿਨ ਦੇ ਪੁੱਤ ਨੂੰ ਕੱਪੜੇ ਉਤਾਰ ਕੇ ਬਰਫ਼ ਦੇ ਸੱਚੇ ਤੇ ਲੰਮੇ ਪਾ ਦਿੰਦੇ ਆ ਕਿ ਤੂੰ ਦੱਸ ਰਿਹਾ ਤੇਰਾ ਬੱਚਾ ਬਰਫ਼ ਤੇ ਤੜਫ ਰਿਹਾ। ਹੁਣ ਉਹ ਬੱਚਾ ਬਰਫ਼ ਤੇ ਤੜਫ ਰਿਹਾ ਵਾ ਤੇ ਦੂਜੇ ਪਾਸੇ ਰੇਸ਼ਮ ਕੌਰ ਨੂੰ ਨਿਰਵਸਤਰ ਕਰਕੇ ਜ਼ਾਲਮ ਕੁੱਟ ਰਿਹਾ। ਹੁਣ ਉਹ ਬੱਚਾ ਤੜਫੀ ਜਾ ਰਿਹਾ ਔਰ ਬੱਚੇ ਨੂੰ ਕੀ ਕਰਦੇ ਨੇ, ਪੌਣੇ ਘੰਟੇ ਬਾਅਦ, ਘੰਟੇ ਬਾਅਦ ਜਦੋਂ ਬੱਚੇ ਨੂੰ ਜ਼ਾਲਮਾਂ ਨੇ ਨਾ, ਜਦੋਂ ਬੱਚਾ ਤੜਫਣੋਂ ਬੰਦ ਹੋ ਗਿਆ ਤਾਂ ਜ਼ਾਲਮਾਂ ਨੇ ਜਦੋਂ ਬਰਫ਼ ਦੇ ਉੱਤੋਂ ਬੱਚਾ ਚੁੱਕਿਆ ਤਾਂ ਉਹ ਬੱਚੇ ਦਾ ਜਿਹੜਾ ਪਿੰਜਰ ਸੀ ਨਾ, ਉਹ ਜ਼ਾਲਮਾਂ ਦੇ ਹੱਥ 'ਚ ਆ ਗਿਆ। ਜਿਹੜਾ ਮਾਸ ਸੀ ਨਾ, ਚਮੜੀ, ਉਹ ਬੱਚੇ ਦੀ ਬਰਫ਼ ਨਾਲ ਚਿਪਕ ਗਈ।
ਵਾਹਿਗੁਰੂ ਵਾਹਿਗੁਰੂ।
ਉਹ ਤੇਰਾਂ ਦਿਨ ਦੇ ਬੱਚੇ ਦਾ ਪਿੰਜਰ ਜਦੋਂ ਮਾਂ ਜ਼ਾਲਮਾਂ ਦੇ ਹੱਥ 'ਚ ਆ ਗਿਆ ਤਾਂ ਉਹ ਬੱਚਾ ਤੇਰਾਂ ਦਿਨ ਦਾ ਸ਼ਹੀਦ ਹੋਇਆ, ਬੇਕਸੂਰ ਬੱਚਾ।
ਹੂੰ।
ਇਹ ਸਾਡੀ ਕੌਮ ਦਾ ਇਤਿਹਾਸ ਆ। ਫਿਰ ਉਹ ਜ਼ਾਲਮਾਂ ਨੇ ਰੇਸ਼ਮ ਕੌਰ ਨੂੰ ਵੀ ਕੁੱਟ-ਕੁੱਟ ਕੇ ਉੱਥੇ ਸ਼ਹੀਦ ਕਰ ਦਿੱਤਾ। ਹੁਣ ਦੇਖੋ ਕਿ ਉਹੀ ਅਸੀਂ ਮਤਲਬ ਬਰਫ਼ ਦੇ ਉੱਤੇ ਲੰਮੇ ਪੈ ਕੇ ਨਾਲੇ ਸੰਗਤ ਨੂੰ ਦੱਸਦੇ ਹਾਂ ਕਿ ਸਾਡੀ ਕੌਮ ਦਾ ਇਤਿਹਾਸ ਆ, ਸਾਡੀ ਕੌਮ ਨੇ ਕੁਝ ਹੋਇਆ ਸੀ, ਆਪਣੇ ਪਿੰਡੇ ਤੇ ਹੰਢਾ ਕੇ ਦਿਖਾਉਂਦੇ ਹਾਂ। ਹੁਣ ਜ਼ਾਲਮਾਂ ਨੇ ਡਰਿਲ ਮਸ਼ੀਨਾਂ ਨਾਲ ਅੱਖਾਂ ਕੱਢ ਦਿੱਤੀਆਂ, ਅੱਖਾਂ ਦੇ ਵਿੱਚ ਲੂਣ ਪਾਉਂਦੇ ਸੀਗੇ, ਗੱਡੀਆਂ ਨਾਲ ਬੰਨ੍ਹ ਕੇ, ਮੋਟਰਸਾਈਕਲਾਂ ਨਾਲ ਬੰਨ੍ਹ ਕੇ ਸਾਡੇ ਬੇਕਸੂਰ ਨੌਜਵਾਨ ਦੇ ਦੋ ਦੋ ਫਾੜ ਕੀਤੇ ਹੋਏ ਨੇ। ਇੰਨਾ ਜ਼ੁਲਮ ਕੀਤਾ, ਭਾਈ ਅਨੋਖ ਸਿੰਘ ਦੀ ਸਰੀਰ ਦੀ ਇੱਕ ਵੀ ਹੱਡੀ ਜਿਹੜੀ ਉਹ ਰਹਿਣ ਨਹੀਂ ਦਿੱਤੀ, ਸਾਰਾ ਜਿਸਮ ਤੋੜ ਦਿੱਤਾ ਸੀ ਕੁੱਟ-ਕੁੱਟ ਕੇ। ਮਤਲਬ ਐਸੇ ਜ਼ੁਲਮ ਕੀਤੇ ਆ, ਜਿਹੜੀ ਕੱਪੜੇ ਕਰਨ ਵਾਲੀ ਪ੍ਰੈਸ ਉਹਨਾਂ ਨਾਲ ਮਾਸ ਚੁੱਕ ਲੈਂਦੇ ਸੀ ਉੱਤੋਂ, ਤੜਫਾਉਂਦੇ ਸੀ ਬਹੁਤ ਜ਼ਿਆਦਾ। ਹੁਣ ਕਈ ਬੰਦੇ ਐਸੇ ਆ ਜਿਨ੍ਹਾਂ ਦਾ ਉਹ ਇਨਕਾਊਂਟਰ ਨਹੀਂ ਕਰ ਸਕਦੇ ਸੀ, ਫਿਰ ਉਹ ਕੀ ਕਰਦੇ ਸੀ, ਕੱਚ ਹੀ ਵਰਤਦੇ ਸੀ, ਉਹਨਾਂ ਦੇ ਖਾਣੇ 'ਚ ਕੱਚ ਮਿਲਾ ਕੇ ਜ਼ਬਰਦਸਤੀ ਕੱਚ ਖਵਾਉਂਦੇ ਸੀ।
ਹੂੰ।
ਮਤਲਬ ਐਸਾ ਜ਼ੁਲਮ ਜਿਹੜਾ ਸਾਡੀ ਕੌਮ ਦੇ ਯੂਥ ਨੂੰ ਜਾਂ ਸਾਡੀ ਕੌਮ ਨੂੰ ਨਹੀਂ ਪਤਾ, ਅਸੀਂ ਉਹ ਸਾਰਾ ਕੁਝ ਆਪਣੇ ਪਿੰਡੇ ਤੇ ਹੰਢਾ ਕੇ ਅਸੀਂ ਦਿਖਾਉਂਦੇ ਹਾਂ ਜੀ ਇਹ ਸਾਡੀ ਕੌਮ ਦਾ ਇਤਿਹਾਸ ਆ। ਸਾਡੀ ਪਰਫਾਰਮੈਂਸ ਜਿਹੜੇ ਦੇਖਦੇ ਆ ਨਾ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਜੋ ਕੁਝ ਇਹ ਕਰ ਰਹੇ ਨੇ ਇਹ ਸਾਡੀ ਕੌਮ ਦਾ ਇਤਿਹਾਸ ਆ। ਔਰ ਅਸੀਂ ਪੂਰੇ ਬਲ ਦੇ ਨਾਲ ਦੱਸਦੇ ਹਾਂ ਕਿ ਸਾਡੀ ਕੌਮ ਜੀ ਉਦੋਂ ਸਵਾ ਲੱਖ ਨਾਲ ਇੱਕ ਸਿੰਘ ਮੁਕਾਬਲਾ ਕਰ ਸਕਦਾ ਸੀ, ਤਾਂ ਅੱਜ ਵੀ ਅਸੀਂ ਪਿੱਛੇ ਨਹੀਂ ਹਟਦੇ। ਬਸ ਅਸੀਂ ਕੁਝ ਲੋਕ ਉਹਨੂੰ ਸਟੰਟ ਕਹਿ ਦਿੰਦੇ ਨੇ, ਅਸੀਂ ਲੋਕ ਉਹਨੂੰ ਜੰਗਜੂ ਜੌਹਰ ਕਹਿੰਦੇ ਹਾਂ।
ਹੂੰ।
ਅਸੀਂ ਸਟੰਟ ਨਹੀਂ ਕਹਿੰਦੇ, ਅਸੀਂ ਕਹਿੰਦੇ ਹਾਂ ਜੰਗਜੂ ਜੌਹਰ। ਔਰ ਜੰਗਜੂ ਜੌਹਰ ਜਿਹੜੇ ਅਸੀਂ ਕਰਦੇ ਹਾਂ, ਬੜੀ ਸੋਚ ਸਮਝ ਕੇ ਕਰਦੇ ਹਾਂ ਕਿ ਕਿਸੇ ਦਾ ਬਿਲਕੁਲ ਧਿਆਨ ਰੱਖਿਆ ਜਾਵੇ, ਸੇਫਟੀ ਨਾਲ ਕਰਦੇ ਹਾਂ ਔਰ ਕਿਸੇ ਦੇ ਸੱਟ ਪੇਟ ਨਾ ਲੱਗੇ। ਔਰ ਅਸੀਂ ਜੋ ਵੀ ਕਰਦੇ ਹਾਂ ਪਹਿਲਾਂ ਆਪਣੇ ਪਿੰਡੇ 'ਤੇ ਹੰਢਾ ਕੇ ਫਿਰ ਪਰਫਾਰਮੈਂਸ ਕਰਦੇ ਹਾਂ, ਔਰ ਸਾਡੀ ਕੌਮ ਦਾ ਇਤਿਹਾਸ ਨਾਲ ਨਾਲ ਸੰਗਤ ਨੂੰ ਸਮਝਾਉਂਦੇ ਹਾਂ ਕਿ ਇਹ ਕੁਛ ਸਾਡੀ ਕੌਮ ਨਾਲ ਹੁੰਦਾ ਰਿਹਾ ਜੋ ਅਸੀਂ ਤੁਹਾਨੂੰ ਕਰਕੇ ਦਿਖਾ ਰਹੇ ਹਾਂ ਜੀ।
ਜਿਹੜੀ ਅੱਗ ਖਾਂਦੇ ਉਹਦਾ ਵੀ ਕੋਈ ਇਤਿਹਾਸ ਹੈ ਫਿਰ ਆਪਣੇ?
ਹਾਂਜੀ, ਅੱਗ ਖਾਂਦੇ ਹਾਂ। ਦੇਖੋ ਭਾਈ ਮਾਨੋ ਚਾਹਲ ਹੈ ਨਾ, ਜਿਨ੍ਹਾਂ ਨੇ ਜਾਗੋ ਹੈ ਨਾ, ਅਤੇ ਦੇਖੋ ਸਾਡੇ ਹੋਰ ਵੀ ਬੜੇ ਪੱਤਰਕਾਰ ਸੀ ਜਿਹੜੇ ਚੜ੍ਹਦੀ ਕਲਾ ਦੀ ਗੱਲਾਂ ਕਰਦੇ ਸੀ, ਜਿਹੜੇ ਤੁਹਾਨੂੰ ਮੈਂ ਦੱਸਦਾ ਕਿ ਜਿਹੜੇ ਵੀ ਆਵਾਜ਼ ਚੁੱਕਦੇ ਸੀ ਨਾ, ਸਾਡੀ ਕੌਮ ਲਈ ਆਵਾਜ਼ ਚੁੱਕਦੇ ਸੀ, ਜ਼ਾਲਮ ਕੀ ਕਰਦੇ ਸੀ, ਕੋਲੇ ਗਰਮ ਕਰਕੇ ਨਾ, ਬਿਲਕੁਲ ਕੋਲੇ ਲਾਲ ਕਰਕੇ ਚੁੱਲ੍ਹਿਆਂ ਦੇ ਵਿੱਚ ਲੱਕੜਾਂ ਬਲਦੀਆਂ ਹੁੰਦੀਆਂ ਸੀ ਸਿਆਲਾਂ ਦੇ ਵਿੱਚ, ਅੱਗ ਸੇਕਣੀ ਜਾਂ ਕਿੱਦਾਂ ਵੀ ਸਪੈਸ਼ਲ ਬਾਲ ਲੈਂਦੇ ਸੀ ਅੱਗ, ਤਾਂ ਜੀਭਾਂ ਖਿੱਚ ਲੈਂਦੇ ਸੀ ਪਲਾਸ ਨਾਲ ਔਰ ਉਹ ਕੋਲੇ ਉਹਨਾਂ ਦੀਆਂ ਜੀਭਾਂ 'ਤੇ ਰੱਖ ਦਿੰਦੇ ਸੀ।
ਹਾਂਜੀ, ਬਾਬਾ ਮਾਨੋ ਚਾਹਲ ਜੀ। ਹੂੰ। ਹੂੰ।
ਜੋ ਕੋਲਾ ਜੀਭ 'ਤੇ ਰੱਖਦੇ ਜੀਭਾਂ, ਹੁਣ ਦੇਖੋ ਜੋ ਬੰਦੇ ਦੀ ਜੀਭ ਹੀ ਡੈਮੇਜ ਹੋ ਗਈ ਤਾਂ ਉਹਦੀ ਆਵਾਜ਼ ਕੀ ਕਰੂਗੀ, ਹੈ ਨਾ।
ਵਾਹਿਗੁਰੂ। ਹੂੰ।
ਅਤੇ ਬਹੁਤ ਬੰਦੇ ਐਸੇ ਸੀ, ਉਹ ਜਿੱਦਾਂ ਦਾ ਬੰਦੇ ਦਾ ਸੀ ਨਾ ਕੰਮ, ਉੱਦਾਂ ਦੀ ਉਹਨੂੰ ਸਜ਼ਾ ਬਰੋਬਰ ਦਿੰਦੇ ਸੀ ਕਿ ਤੂੰ ਬੋਲਦਾ, ਤੂੰ ਅੱਜ ਬੋਲਦਾ ਕੌਮ ਦੀ ਗੱਲ ਕਰਦਾ, ਤੂੰ ਸਰਕਾਰਾਂ ਦੇ ਖਿਲਾਫ ਬੋਲਦਾ, ਲਿਆ।
ਹੂੰ। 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 ਹੂੰ।
ਉਹ ਜੀਭਾਂ ਪਲਾਸ ਨਾਲ ਖਿੱਚ ਕੇ ਉੱਤੇ ਕੋਲੇ ਰੱਖ ਦਿੰਦੇ ਸੀ, ਉਹ ਜੀਭਾਂ ਛੇਕ ਹੋ ਜਾਂਦੇ ਸੀ, ਜੀਭਾਂ ਕੱਟ ਦਿੰਦੇ ਸੀ ਔਰ ਇੰਨਾ ਜ਼ੁਲਮ ਕਰਦੇ ਸੀ।
ਹੂੰ।
ਬਸ ਅਸੀਂ ਜਦੋਂ ਉਹ ਅੱਗ ਖਾਣ ਵਾਲਾ ਕੰਸੈਪਟ ਦੱਸਦੇ ਹਾਂ ਕਿ ਇਹ ਸਾਡੀ ਕੌਮ ਨਾਲ ਹੋਇਆ, ਸਾਡੇ ਨਾਲ ਉੱਨੀ ਸੌ ਚੁਰਾਸੀ ਤੋਂ ਬਾਅਦ ਬੜੇ ਬੇਕਸੂਰ ਨੌਜਵਾਨ ਵੀਰਾਂ ਨਾਲ, ਬੇਕਸੂਰ ਬੱਚਿਆਂ ਨਾਲ, ਬੇਕਸੂਰ ਭੈਣਾਂ ਨਾਲ ਹੋਇਆ, ਉਹ ਅਸੀਂ ਸਾਰਾ ਕੁਝ ਆਪਣੇ ਪਿੰਡੇ 'ਤੇ ਹੰਢਾ ਕੇ ਦਿਖਾਉਂਦੇ ਹਾਂ ਜੀ।
ਹੂੰ। ਕਹਿਣ ਤੋਂ ਭਾਵ ਆ ਕਿ ਉਹ ਇੱਕ ਕਲਾਬਾਜ਼ੀਆਂ ਨਹੀਂ ਆ, ਉਹ ਇੱਕ ਤਰ੍ਹਾਂ ਨਾਲ ਤੁਸੀਂ ਉਹ ਦੱਸਣ ਦੀ ਕੋਸ਼ਿਸ਼ ਕਰਦੇ ਆਪਣੇ ਸਟੰਟਾਂ ਰਾਹੀਂ ਕਿ ਸਾਡੀ ਕੌਮ ਨੇ ਇਹ ਕੁਛ ਹੰਢਾਇਆ ਆ, ਸਾਡੇ ਨਾਲ ਇਹ ਕੁਛ ਹੋਇਆ ਬੀਤਿਆ ਆ।
ਦੇਖੋ, ਇਹ ਕੌਮ ਨੂੰ ਆਪਣਾ ਇਤਿਹਾਸ ਨਹੀਂ ਭੁੱਲਣਾ ਚਾਹੀਦਾ।
ਜੀ ਬਿਲਕੁਲ।
ਦੇਖੋ ਆਪਾਂ ਜਿਹੜਾ ਵੀ ਜਿਹੜੀ ਕੌਮ ਆਪਣਾ ਇਤਿਹਾਸ ਨਾਲ ਜੁੜੀ ਰਹਿੰਦੀ ਹੈ ਨਾ, ਹੈ ਨਾ।
ਹੂੰ।
ਹੁਣ ਜਦੋਂ ਨੈਪੋਲੀਅਨ ਨੂੰ ਉਹਨਾਂ ਕਿਹਾ ਕਿ ਜੇ ਤੇਰੇ ਬੰਦੇ ਕਹਿ ਦੇਣਗੇ ਨਾ, ਜੇ ਤੇਰਾ ਸ਼ਹਿਰ ਕਹਿ ਦੂਗਾ ਸਾਰਾ ਕਿ ਅਸੀਂ ਤੇਰੇ ਨਾਲ ਖੜ੍ਹੇ ਹਾਂ, ਤਾਂ ਤੂੰ ਜਾ ਕੇ ਮੰਗ ਉਹਨਾਂ ਕੋਲ, ਤਾਂ ਫਿਰ ਜੁਰਮਾਨਾ ਰੱਖ ਦਿੱਤਾ ਕਿ ਤੂੰ ਇੰਨਾ ਜੁਰਮਾਨਾ ਜਾਂ ਪੈਸੇ ਦੇ ਦੇ।
ਹੂੰ। ਹੂੰ। ਹੂੰ।
ਤੇ ਨਪੋਲੀਅਨ ਆਪਣੇ ਸ਼ਹਿਰ ਜਿਹੜੇ ਲੋਕਾਂ ਲਈ ਲੜਿਆ, ਜਦੋਂ ਉਹ ਲੋਕਾਂ ਕੋਲ ਮੰਗਣ ਗਿਆ ਕਿ ਮੈਨੂੰ ਹੈਲਪ ਕਰੋ ਮੇਰੀ, ਤਾਂ ਉਹਦੇ ਲੋਕ ਕਹਿਣ ਲੱਗੇ ਲੈ ਤੂੰ ਤਾਂ ਪੰਗਾ ਪਾ ਦੇ ਲੱਗਾ, ਸਾਨੂੰ ਮਰਵਾ ਦੇ ਲੱਗਾ। ਤਾਂ ਉਹਨੇ ਕਿਹਾ ਮੈਂ ਤੈਨੂੰ, ਜਦੋਂ ਨਪੋਲੀਅਨ ਨੂੰ ਵਾਪਸ ਲੈ ਕੇ ਨਾ ਰਾਜੇ ਕੋਲ, ਉਹਨੇ ਕਿਹਾ ਮੈਂ ਤੈਨੂੰ ਇਸ ਕਰਕੇ ਨਹੀਂ ਮਾਰ ਰਿਹਾ ਕਿ ਤੈਨੂੰ ਇਹਨਾਂ ਭੀਖ ਨਹੀਂ ਦਿੱਤੀ ਹੈ ਨਾ, ਕਿ ਤੈਨੂੰ ਤੇਰੀ ਹੈਲਪ ਨਹੀਂ ਕੀਤੀ, ਮੈਂ ਤੈਨੂੰ ਇਸ ਕਰਕੇ ਮਾਰ ਰਿਹਾ ਕਿ ਤੂੰ ਗੁਲਾਮ ਲੋਕਾਂ ਲਈ ਲੜਿਆ, ਤੂੰ ਆਜ਼ਾਦ ਲੋਕਾਂ ਲਈ ਨਹੀਂ ਲੜਿਆ, ਤੂੰ ਉਹਨਾਂ ਗੁਲਾਮ ਲੋਕਾਂ ਕਰਕੇ ਲੜਿਆ ਜਿਹੜੇ ਆਜ਼ਾਦ ਹੋਣਾ ਹੀ ਨਹੀਂ ਚਾਹੁੰਦੇ, ਜਿਹੜੇ ਸੋਚਦੇ ਨਹੀਂ ਹੈ ਕਿ ਅਸੀਂ ਆਜ਼ਾਦ ਹੋ ਸਕਦੇ ਹਾਂ।
ਹੂੰ। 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 ਹੂੰ।
ਜੇ ਉਹ ਸੋਚਦੇ ਸੀ ਕਿ ਅਸੀਂ ਤੁਹਾਡੇ ਲਈ ਲੜਿਆ, ਤੇਰਾ ਸਾਥ ਦਿੰਦੇ, ਅੱਜ ਤੂੰ ਬਚ ਜਾਂਦਾ।
ਹੂੰ।
ਤਾਂ ਨਪੋਲੀਅਨ ਨੂੰ ਉਹਦੇ ਉਹਨੂੰ ਮਾਰਿਆ ਗਿਆ ਕਿਉਂਕਿ ਉਹਨੇ ਉਹਨਾਂ ਲੋਕਾਂ ਲਈ ਆਵਾਜ਼ ਚੁੱਕੀ ਸੀ ਕਿ ਜਿਹੜੇ ਲੋਕ ਹਮੇਸ਼ਾ ਗੁਲਾਮੀ ਦੀ ਜਿਹੜੀ ਆ, ਹਾਂ, ਜਿਹਨਾਂ ਨੂੰ ਗੁਲਾਮੀ ਦੀ ਆਦਤ ਪੈ ਚੁੱਕੀ ਹੈ ਜੀ।
ਜਿਹਨਾਂ ਨੂੰ ਆਦਤ ਪੈ ਚੁੱਕੀ ਗੁਲਾਮੀ ਦੀ। ਠੀਕ ਹੈ, ਕਿਤੇ ਨਾ ਕਿਤੇ ਮਤਲਬ ਸਾਡੀ ਕੌਮ ਦਾ ਵੀ ਅੱਜ ਇਹੀ ਹਾਲ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸੌ ਪਰਸੈਂਟ ਸਾਡੀ ਕੌਮ ਦਾ ਇਹ ਹਾਲ ਆ ਕਿ ਜਿਹੜਾ ਵੀ ਬੰਦਾ ਆਵਾਜ਼ ਚੁੱਕਦਾ, ਤੁਸੀਂ ਦੇਖੋ ਉਹਦੀ ਆਵਾਜ਼ ਨੂੰ ਦਬਾਉਣ ਲਈ ਬੜਾ ਕੁਝ ਕਿ ਝੂਠੇ ਪਰਚੇ ਕਹਿ ਲਓ ਜਾਂ ਝੂਠੇ ਮੁਕੱਦਮੇ ਕਹਿ ਲਓ ਜਾਂ ਕਿਸੇ ਨਾ ਕਿਸੇ ਤਰੀਕੇ ਉਹਨੂੰ ਫਸਾਇਆ ਜਾਂਦਾ ਕਿ ਕਿਤੇ ਸੱਚ ਦੀ ਆਵਾਜ਼ ਜਿਹੜੀ ਹੈ ਨਾ ਇਹ ਬੁਲੰਦ ਨਾ ਕਰ ਸਕੇ।
ਹੂੰ ਹੂੰ ਮੈਨੂੰ ਲੱਗਦਾ ਮੇਰੇ ਨਾਲ ਵੀ ਕੁਛ ਇੱਦਾਂ ਦਾ ਹੁੰਦਾ।
ਮਤਲਬ ਇਹ ਚੀਜ਼ਾਂ
ਚਲੋ ਮੈਂ ਇਹ ਤਾਂ ਨਹੀਂ ਕਹਿੰਦਾ ਕਿ ਮੈਂ ਬਹੁਤ ਸੂਰਮਾ, ਮੈਂ ਬਹੁਤ ਯੋਧਾ ਹਾਂ, ਮੈਂ ਕੋਈ ਜੰਗ ਲੜ ਰਿਹਾ, ਪਰ ਚਲੋ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਜਿੰਨੀ ਕੁ ਵੀ ਹੋ ਸਕਦਾ ਗੱਲ ਕਰਨ ਦੀ ਕੋਸ਼ਿਸ਼ ਕਰਦਾ ਸੱਚ ਦੀ ਜਾਂ ਇਤਿਹਾਸ ਦੀ। ਅਤੇ ਮੈਨੂੰ ਵੀ ਬਹੁਤ ਸਾਰੇ ਬੈਡ ਕਮੈਂਟ ਆਉਂਦੇ ਆ ਕਿ ਯਾਰ ਤੂੰ ਵੱਡਾ ਬਣਿਆ, ਤੂੰ ਮੂੰਹ ਚੁੱਕ ਕੇ ਬਹਿ ਗਿਆ, ਤੂੰ ਸਸਤਾ ਜਿਹਾ ਕੈਮਰਾ ਖਰੀਦ ਲਿਆ, ਮਾਈਕ ਫੜ ਲਿਆ, ਬੜੇ ਇੱਦਾਂ ਲੱਤਾਂ ਖਿੱਚਣ ਵਾਲੇ ਜਾਂਦੇ। ਮੈਨੂੰ ਹੁੰਦਾ ਯਾਰ ਚਲੋ ਮੈਂ ਗੱਲ ਤਾਂ ਕਰ ਰਿਹਾ ਨਾ, ਤੁਸੀਂ ਕੀ ਕਰ ਰਹੇ ਜੇ? ਜਾਂ ਤਾਂ ਤੁਸੀਂ ਫਿਰ ਬਰਾਬਰ ਆਓ, ਜਾ ਕੇ ਜਵਾਬ ਦਿਓ।
ਦੇਖੋ ਗੁਰੂ ਦੇਖੋ ਗੁਰੂ ਗੁਰੂ ਦੀ ਗੱਲ ਜਦੋਂ ਆਪਾਂ ਕਰਾਂਗੇ ਨਾ, ਦੇਖੋ ਲੋਕਾਂ ਨੇ ਨਾ ਗੁਰੂ ਨਾਨਕ ਦੇਵ ਜੀ ਨੂੰ ਵੀ ਨਹੀਂ ਬਖਸ਼ਿਆ।
ਹੂੰ ਹਾਂ ਇਹ ਤਾਂ ਹੈ, ਉਹਨਾਂ ਨੂੰ ਭੂਤਨਾ ਚੋਰ ਕਿਹਾ ਉਹਨਾਂ ਨੂੰ।
ਆਪਾਂ ਆਪਾਂ ਉਹਨਾਂ ਦੇ ਬੱਚੇ ਹਾਂ, ਆਪਾਂ ਉਹਨਾਂ ਦੇ ਬੱਚੇ ਹਾਂ ਨਾ।
ਬਿਲਕੁਲ ਜੀ।
ਦੇਖੋ ਇਹ ਗੁਰੂ ਦੀ ਜਿਹੜਾ ਗੱਲ ਕਰਦਾ ਨਾ, ਮੈਂ ਤਾਂ ਕਹਿੰਦਾ ਕਿ ਧੰਨ ਆ ਜਿੰਨੇ ਵੀ ਸਾਡੇ ਪ੍ਰਚਾਰਕ ਨੇ ਸੋਸ਼ਲ ਮੀਡੀਆ ਤੇ, ਜਿਹੜੇ ਅੱਜ ਚੰਗਾ ਪ੍ਰਚਾਰ ਕਰ ਰਹੇ ਨੇ, ਜਿਹੜੇ ਗੁਰੂ ਦੀ ਗੱਲ ਕਰ ਰਹੇ ਨੇ।
ਹੂੰ ਹੂੰ
ਕਿਉਂਕਿ ਮੈਨੂੰ ਪਤਾ ਕਿ ਅੱਜ ਗੁਰੂ ਦੀ ਗੱਲ ਕਰੋ ਤਾਂ ਨਾਲ ਹੀ ਘਰ ਦੇ ਕਹਿੰਦੇ ਤੂੰ ਇਹ ਨਾ ਕੰਮ ਕਰ, ਤੇਰਾ ਕੋਈ ਨਾ ਕੋਈ ਪੰਗਾ ਪੈ ਜਾਣਾ, ਹਨਾ।
ਬਿਲਕੁਲ ਜੀ। ਹੂੰ
ਤੇ ਇਹ ਚੀਜ਼ ਆ ਕਿ ਗੁਰੂ ਦੀ ਗੱਲ ਕਰਨ ਵਾਲਿਆਂ ਸਾਰਿਆਂ ਦਾ ਧੰਨਵਾਦ, ਖਾਸ ਕਰਕੇ ਤੁਹਾਡਾ ਵੀ ਭਾਜੀ। ਦੇਖੋ ਕਿ ਜਿਹੜੇ ਬੈਡ ਕਮੈਂਟ ਕਰਦੇ ਆ ਨਾ, ਉਹ ਕਰ ਕੁਝ ਨਹੀਂ ਸਕਦੇ ਹੁੰਦੇ। ਉਹ ਕੀ ਹੁੰਦਾ ਵਾ ਕਿ ਵਿਹਲੇ ਬੈਠੇ ਆ ਉਹਨਾਂ ਨੇ ਕਿੰਤੂ ਪਰੰਤੂ ਕਰਨਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਅਸੀਂ ਕਿੰਤੂ ਪਰੰਤੂ ਇਸ ਬੰਦੇ ਨੂੰ ਨਹੀਂ ਕਰ ਰਹੇ, ਇਸ ਬੰਦੇ ਨੂੰ ਗਾਲ ਨਹੀਂ ਕੱਢ ਰਹੇ, ਅਸੀਂ ਮੱਥਾ ਗੁਰੂ ਸਾਹਿਬ ਨਾਲ ਲਾ ਰਹੇ ਹਾਂ।
ਹੂੰ ਹੂੰ
ਕਿਉਂਕਿ ਉਹ ਕਣ ਕਣ ਵਿੱਚ ਵਸਦਾ। ਆਪਾਂ ਕਹਿ ਦਿੰਦੇ ਹਾਂ ਦੁਕਾਲੰ ਪਰਨਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਪੰਗੰ ਬਭੂਤ, ਕਿ ਉਹ ਸਦਾ ਹੀ ਅੰਗ ਸੰਗ ਆ, ਰੋਮ ਰੋਮ ਚ ਵਸਦਾ।
ਹਾਂ ਪੰਗਮ ਬਭੂਤੇ।
ਹੁਣ ਜਿਹੜਾ ਬੰਦਾ ਗੁਰੂ ਦੀ ਗੱਲ ਕਰ ਰਿਹਾ, ਗੁਰੂ ਸਾਹਿਬ ਤੇ ਉਹਦੇ ਅੰਗ ਸੰਗ ਹੀ ਆ।
ਹੂੰ
ਫਿਰ ਜਦੋਂ ਆਪਾਂ ਉਸ ਬੰਦੇ ਦੇ ਖਿਲਾਫ ਜਾਂਦੇ ਹਾਂ, ਕਿਤੇ ਨਾ ਕਿਤੇ ਆਪਾਂ ਗੁਰੂ ਸਾਹਿਬ ਦੇ ਖਿਲਾਫ ਹੋ ਜਾਂਦੇ ਹਾਂ।
ਹੂੰ
ਤੇ ਜਿਹੜਾ ਬੰਦਾ ਗੁਰੂ ਦੇ ਖਿਲਾਫ ਹੋ ਗਿਆ, ਤੁਸੀਂ ਦੁਨੀਆ ਦਾ ਇਤਿਹਾਸ ਚੈੱਕ ਕਰ ਲਓ, ਜਿਹੜਾ ਵੀ ਉਸ ਅਕਾਲ ਪੁਰਖ ਦੇ ਖਿਲਾਫ ਹੋ ਗਿਆ ਨਾ, ਉਸ ਬੰਦੇ ਦਾ ਰਿਹਾ ਕੁਝ ਨਹੀਂ, ਉਹ ਬੰਦੇ ਬਰਬਾਦ ਹੋ ਗਏ ਨੇ, ਉਹ ਬੰਦੇ ਤਬਾਹ ਹੋ ਗਏ ਨੇ ਜੀ।
ਹੂੰ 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 ਜੀ ਬਿਲਕੁਲ ਬਿਲਕੁਲ ਬਿਲਕੁਲ। ਆਪਾਂ ਉਦਾਹਰਨ ਦੇਖ ਸਕਦੇ ਹਾਂ ਔਰੰਗਜ਼ੇਬ ਵਰਗਿਆਂ ਦੀ ਉਦਾਹਰਨ, ਮੀਰ ਮੰਨੂ ਦੀ ਉਦਾਹਰਨ, ਜ਼ਕਰੀਆ ਖਾਨ ਦੀ ਉਦਾਹਰਨ, ਬਹੁਤ ਸਾਰੀਆਂ ਉਦਾਹਰਨਾਂ।
ਕੋਈ ਦੀਵਾ ਜਗਾਉਣ ਵਾਲਾ ਨਹੀਂ ਰਿਹਾ। ਹੁਣ ਔਰੰਗਜ਼ੇਬ ਕਹਿੰਦਾ ਸੀ ਕਿ ਮੈਂ ਰਹਿਣ ਕੁਛ ਨਹੀਂ ਦੇਣਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ।
ਹਾਂ। ਹੂੰ
ਤੁਸੀਂ ਚੱਲ ਜਾਓ ਅੱਜ ਪਟਨਾ ਸਾਹਿਬ, ਤੁਸੀਂ ਚੱਲ ਜਾਓ ਅੱਜ ਅਨੰਦਪੁਰ ਸਾਹਿਬ, ਤੁਸੀਂ ਚੱਲ ਜਾਓ ਹਜ਼ੂਰ ਸਾਹਿਬ, ਕਿੰਨੀਆਂ ਸੰਗਤਾਂ ਲੰਗਰ ਛਕਦੀਆਂ ਉਸ ਗੁਰੂ ਦੇ ਡੇਰੇ ਤੋਂ, ਉਸ ਗੁਰੂ ਦੇ ਘਰ ਤੋਂ, ਜਿੱਥੇ ਔਰੰਗਜ਼ੇਬ ਕਹਿੰਦਾ ਸੀ ਮੈਂ ਰਹਿਣ ਕੁਛ ਨਹੀਂ ਦੇਣਾ।
ਹੂੰ ਹੂੰ ਹੂੰ
ਅੱਜ ਔਰੰਗਜ਼ੇਬ ਦੀ ਜਿੱਥੇ ਮੜ੍ਹੀ ਆ, ਉੱਥੇ ਕੋਈ ਦੀਵਾ ਜਗਾਉਣ ਵਾਲਾ ਨਹੀਂ।
ਹੂੰ ਨਹੀਂ ਹੈਗਾ, ਸਹੀ ਗੱਲ ਆ। ਤੇ ਗੁਰੂ ਸਾਹਿਬ ਦੇ ਨਿਸ਼ਾਨ ਸਾਹਿਬ ਝੂਲਦੇ ਆ।
ਕਿੱਡੀ ਵੱਡੀ ਗੱਲ ਆ ਕਿ ਉਹ ਕਹਿੰਦਾ ਸੀ ਮੈਂ ਰਹਿਣ ਕੁਝ ਨਹੀਂ ਦੇਣਾ। ਦੇਖੋ ਅਕਾਲ ਪੁਰਖ ਨਾਲ ਮੱਥਾ ਲਾਉਣਾ ਬੜੀ ਵੱਡੀ ਗੱਲ ਆ। ਬਾਕੀ ਜਿਹੜੇ ਕਮੈਂਟ ਬੈਡ ਕਰਦੇ ਨੇ ਉਹਨਾਂ ਦੀ ਬਿਲਕੁਲ ਪਰਵਾਹ ਨਹੀਂ ਕਰਨੀ, ਕਿਉਂਕਿ ਸਾਡੀ ਜਿਹੜੀ ਚੜ੍ਹਦੀ ਕਲਾ ਨਾ ਗੁਰੂ ਨੇ ਕਰਨੀ ਆ।
ਹੂੰ ਹੂੰ
ਤੇ ਜਿਹੜੇ ਬੈਡ ਕਮੈਂਟ ਕਰਦੇ ਆਪਾਂ ਇਹ ਕਹਿ ਸਕਦੇ ਹਾਂ ਕਿ ਉਹਨਾਂ ਦਾ ਵੀ ਭਲਾ ਹੋਵੇ, ਗੁਰੂ ਸਾਹਿਬ ਉਹਨਾਂ ਨੂੰ ਵੀ ਸਮੱਤ ਬਖਸ਼ੇ।
ਹੂੰ ਨਹੀਂ ਬਿਲਕੁਲ ਬਿਲਕੁਲ। ਚਲੋ ਹਾਂਜੀ, ਆਪਾਂ ਨੇ ਸਰਬੱਤ ਦਾ ਭਲਾ ਮੰਗਦੇ ਹਾਂ।
ਬਿਲਕੁਲ ਜੀ, ਉਹਨਾਂ ਨੂੰ ਵੀ ਗੁਰੂ ਸਾਹਿਬ ਸਮੱਤ ਬਖਸ਼ੇ।
ਬਾਕੀ ਦੁੱਖ ਜਿਹਾ ਪਤਾ ਕਦੋਂ ਲੱਗਦਾ? ਜਦੋਂ ਕੋਈ ਗੱਲ ਕੀਤੀ ਨਾ, ਕਹਿੰਦਾ ਨਹੀਂ ਇਹ ਵੀਰ ਗੱਲ ਗਲਤ ਕੀਤੀ ਤੂੰ। ਠੀਕ ਆ, ਚਲੋ ਮੰਨ ਲਿਆ ਮੈਂ ਗਲਤ ਗੱਲ ਕਰਤੀ, ਭਾਈ ਮੈਂ ਆਮ ਜਿਹਾ ਮਨੁੱਖ ਹਾਂ, ਮੈਂ ਕੋਈ ਬਹੁਤਾ ਵਿਦਵਾਨ ਨਹੀਂ, ਗਲਤੀ ਹੋ ਜਾਂਦੀ ਹੈ, ਮੈਂ ਗਲਤੀ ਮੰਨਣ ਨੂੰ ਤਿਆਰ ਹਾਂ, ਮੇਰੇ ਕੋਲ ਗੱਲ ਗਲਤ ਹੋ ਗਈ, ਮੈਂ ਐਕਸੈਪਟ ਕਰਦਾ, ਪਰ ਸਹੀ ਗੱਲ ਕੀ ਆ ਉਹ ਵੀ ਤਾਂ ਦੱਸੋ ਨਾਲ। ਤੁਸੀਂ ਇਹ ਤਾਂ ਲਿਖਤਾ ਕਿ ਵੀਰੇ ਤੂੰ ਆਹ ਗੱਲ ਗਲਤ ਕੀਤੀ, ਪਰ ਥੱਲੇ ਸਹੀ ਵੀ ਲਿਖੋ ਫਿਰ ਮੈਨੂੰ ਪਤਾ ਲੱਗੇ ਨਾ ਕਿ ਮੈਂ ਗਲਤ ਕਿੱਥੇ ਹੋ ਗਿਆ।
ਅੱਜ ਕੱਲ੍ਹ ਮੈਂ ਦੱਸਦਾ, ਅੱਜ ਕੱਲ੍ਹ ਅੱਜ ਕੱਲ੍ਹ ਨਾ ਚੁੱਚ ਗਿਆਨੀ ਬੜੇ ਨੇ, ਆਪਣੇ ਆਪ ਨੂੰ ਨਾ ਹਰ ਕੋਈ ਬੰਦਾ ਅੱਜ ਕੱਲ੍ਹ ਨਾ ਸੋਸ਼ਲ ਮੀਡੀਆ ਚਲਾਉਣ ਵਾਲਾ ਜਿਸ ਬੰਦੇ ਦੇ ਮੈਨੂੰ ਲੱਗਦਾ ਕਿ ਹਜ਼ਾਰ ਤੋਂ ਉੱਪਰ ਫੋਲੋਵਰ ਹੋ ਜਾਂਦੇ ਨਾ, ਉਹਨੂੰ ਲੱਗਦਾ ਕਿ ਮੇਰੀ ਗੱਲ ਦੁਨੀਆ ਸੁਣਦੀ ਆ ਤਾਂ ਮੈਂ ਗੱਲ, ਉਹ ਕੀ ਕਰਦੇ ਨੇ, ਨਾ ਇਤਿਹਾਸ ਨੂੰ ਪੜ੍ਹਿਆ ਨਾ ਸਭ।
ਹਾਂ। ਹੂੰ
ਵੇਖੋ, ਸਭ ਤੋਂ ਵੱਡੀ ਘਾਟ ਆ ਸਾਡੀ ਕੌਮ ਦੀ ਨਿਤਨੇਮ।
ਹੂੰ
ਦੇਖੋ ਆਪਾਂ ਗੱਲਾਂ ਹੁਣ ਗੁਰੂ ਸਾਹਿਬ ਆਸਾ ਦੀ ਵਾਰ 'ਚ ਕਹਿੰਦੇ ਆ, ਕੁੰਭੇ ਬੱਧਾ ਜਲ ਰਹੇ ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ ਗੁਰ ਬਿਨ ਗਿਆਨ ਨਾ ਹੋਏ।
ਹੂੰ ਗਿਆਨ ਨਾ ਹੋਏ, ਹਾਂਜੀ।
ਕਿ ਜਦੋਂ ਆਪਾਂ ਨੂੰ ਗੁਰੂ ਸਾਹਿਬ ਦੇ ਆਪਾਂ ਲੜ ਹੀ ਨਹੀਂ ਲੱਗੇ, ਗੁਰੂ ਦਾ ਪੱਲਾ ਹੀ ਨਹੀਂ ਫੜਿਆ, ਤੇ ਆਪਾਂ ਇੱਧਰ ਉੱਧਰ ਦੀਆਂ ਸਿਆਣੀਆਂ ਗੱਲਾਂ ਕਰੀ ਜਾਂਦੇ ਹਾਂ, ਆਪਣੇ ਫੋਲੋਵਰ ਇੰਨੇ ਹੋ ਗਏ ਇੰਨੇ ਹੋ ਗਏ। ਨਹੀਂ, ਜਿੰਨੀ ਦੇਰ ਤੱਕ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਨਹੀਂ ਕਰਦੇ, ਜਪਜੀ ਸਾਹਿਬ ਨਾਲ ਨਹੀਂ ਜੁੜਦੇ, ਤੁਸੀਂ ਜਾਪ ਸਾਹਿਬ ਨਾਲ ਨਹੀਂ ਜੁੜਦੇ, ਤੁਸੀਂ ਆਨੰਦ ਸਾਹਿਬ ਨਾਲ ਨਹੀਂ ਜੁੜਦੇ, ਜਿੰਨੀ ਦੇਰ ਤੁਸੀਂ ਨਿਤਨੇਮ ਨਾਲ ਨਹੀਂ ਜੁੜਦੇ ਨਾ, ਉਨੀ ਦੇਰ ਤੱਕ ਤੁਹਾਡਾ ਗਿਆਨ ਸਾਰਾ ਵਿਅਰਥ ਆ।
ਹੂੰ ਹੂੰ
ਕੋਸ਼ਿਸ਼ ਇਹ ਹੋਣੀ ਚਾਹੀਦੀ, ਮੈਨੂੰ ਲੱਗਦਾ ਕਿ ਕਮੈਂਟ ਕਰਨ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਆ ਹੱਥ ਜੋੜ ਕੇ ਕਿ ਬੈਡ ਕਮੈਂਟ ਕਰਨ ਵਾਲਿਓ, ਤੁਹਾਡੇ ਸਾਰੇ ਬੈਡ ਕਮੈਂਟ ਅਸੀਂ ਐਕਸੈਪਟ ਕਰਾਂਗੇ, ਪਰ ਤੁਸੀਂ ਨਿਤਨੇਮ ਕਰਨਾ ਸ਼ੁਰੂ ਕਰ ਦਿਓ।
ਹੂੰ
ਸਾਡਾ ਅਸੀਂ ਤੁਹਾਡੇ ਅੱਗੇ ਸਿਰ ਝੁਕਾਵਾਂਗੇ ਕਿ ਸਾਡੇ ਭਰਾ ਨਿਤਨੇਮੀ ਬਣ ਗਏ ਆ, ਸਾਨੂੰ ਜੋ ਕਹਿੰਦੇ ਅਸੀਂ ਇਹਨਾਂ ਦੀ ਗੱਲ ਮੰਨਾਂਗੇ, ਪਰ ਪਹਿਲਾਂ ਨਿਤਨੇਮੀ ਹੋਣਾ ਬਹੁਤ ਜ਼ਰੂਰੀ।
ਹੂੰ ਬਿਲਕੁਲ ਜੀ, ਜੀ ਬਿਲਕੁਲ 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 ਜੀ ਬਿਲਕੁਲ।